ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਵੀਰ ਨੇ ਅੰਮ੍ਰਿਤ ਵੇਲੇ ਚਾਰ ਤੋਂ ਪੰਜ ਵਜੇ ਹਰ ਰੋਜ਼ ਸਿਰਫ ਪੰਜ ਮਿੰਟ ਦੇ ਲਈ ਆਹ ਸ਼ਬਦ ਬੋਲਿਆ, ਦੋ ਮਹੀਨਿਆਂ ਵਿੱਚ ਉਹਦੀ ਇੱਛਾ ਪੂਰੀ ਹੋ ਗਈ। ਉਹਨਾਂ ਨੇ ਕਿਹੜਾ ਸ਼ਬਦ ਬੋਲਿਆ, ਕਿਸ ਤਰੀਕੇ ਨਾਲ ਬੋਲਿਆ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਚੀਜ਼ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਨਾ, ਮੇਰੀ ਇੱਕ ਬੇਨਤੀ ਆ ਤੁਹਾਡੇ ਅੱਗੇ, ਇਹਨੂੰ ਆਪਦੀ ਜ਼ਿੰਦਗੀ 'ਚ ਅਪਣਾ ਕੇ ਜ਼ਰੂਰ ਦੇਖਿਓ। ਕਿਉਂਕਿ ਦੇਖੋ, ਜਿਹੜਾ ਆਪਾਂ ਕਿਸੇ ਦੇ ਗੱਲ ਕਹੇ ਤੇ ਯਕੀਨ ਕਰਦੇ ਆ ਨਾ, ਉਸ ਤੋਂ ਕਈ ਗੁਣਾ ਯਕੀਨ ਸਾਨੂੰ ਉਦੋਂ ਆਉਂਦਾ ਜਦੋਂ ਅਸੀਂ ਉਹਨੂੰ ਪ੍ਰੈਕਟੀਕਲ ਤੌਰ ਤੇ ਆਪਦੀ ਜ਼ਿੰਦਗੀ 'ਚ ਅਪਣਾਉਂਦੇ ਆ, ਫਿਰ ਉਹ ਚਾਹੇ ਕੋਈ ਵੀ ਚੀਜ਼ ਹੋਵੇ। ਸੋ ਇੱਕ ਵਾਰੀ ਇਹਨੂੰ ਆਪਦੀ ਜ਼ਿੰਦਗੀ 'ਚ ਅਪਣਾ ਕੇ ਇਸ ਚੀਜ਼ ਨੂੰ ਕਰਕੇ ਜ਼ਰੂਰ ਦੇਖਿਓ, ਫਿਰ ਤੁਸੀਂ ਆਪ ਕਹੋਗੇ ਕਿ ਇਸ ਚੀਜ਼ ਦੇ ਵਿੱਚ ਵਾਕਈ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਇੱਕਦਮ ਬਿਲਕੁਲ ਹੀ ਬਦਲ ਸਕਦੀਆਂ ਨੇ। ਸੋ ਇਸ ਕਰਕੇ ਜੋ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਹਨੂੰ ਇੱਕ ਵਾਰੀ ਜ਼ਰੂਰ ਅਪਣਾਇਓ, ਉਸੇ ਤਰੀਕੇ ਨਾਲ ਕਰਕੇ ਦੇਖਿਓ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗੀ। ਤੇ ਨਾਲ ਹੀ ਮੈਂ ਇਹ ਵੀ ਜ਼ਰੂਰ ਕਹੂੰਗੀ ਵੀ ਜਿਹੜੀ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹਦਾ ਮਤਲਬ ਇਹ ਨਹੀਂ ਆ ਵੀ ਸਿਰਫ ਆਪਾਂ ਹਨਾ ਇਹ ਚੀਜ਼ਾਂ ਬੋਲਣੀਆਂ ਤੇ ਬੈਠੇ ਰਹਿਣਾ ਤੇ ਕੰਮ ਆਪਣੇ ਆਪ ਹੋ ਜਾਏਗਾ। ਨਹੀਂ, ਉਹ ਤਾਂ ਫਿਰ ਇੱਕ ਤਰ੍ਹਾਂ ਦਾ ਵਹਿਮ ਹੋ ਗਿਆ। ਨਾ ਤਾਂ ਇਹ ਕੋਈ ਵਹਿਮ ਹੈ, ਨਾ ਇਹ ਕੋਈ ਟੂਣਾ ਹੈ, ਠੀਕ ਹੈ। ਸੋ ਇਸ ਕਰਕੇ ਆਪਦੀ ਜਿਹੜੀ ਕਿਰਤ ਆ, ਦਸਾਂ ਨਹੁੰਆਂ ਦੀ ਮਿਹਨਤ ਆ, ਤੁਸੀਂ ਜ਼ਰੂਰ ਕਰਦੇ ਰਹਿਣਾ ਗਾ। ਪਰ ਹਾਂ, ਉਹਦੇ ਨਾਲ ਅਗਰ ਆਪਾਂ ਇਸ ਨੂੰ ਅਪਣਾ ਲੈਂਦੇ ਹਾਂ ਤਾਂ ਫਿਰ ਸਾਡੀ ਜ਼ਿੰਦਗੀ ਬਹੁਤ ਸੋਹਣੀ, ਬਹੁਤ ਖੂਬਸੂਰਤ ਹੋ ਜਾਂਦੀ ਹੈ, ਠੀਕ ਹੈ ਜੀ। ਇਸ ਕਰਕੇ ਇਹਨੂੰ ਇੱਕ ਵਹਿਮ ਦੇ ਤੌਰ ਤੇ ਨਹੀਂ ਲੈਣਾ ਵੀ ਨਹੀਂ ਅਸੀਂ ਤਾਂ ਬੈਠੇ ਰਵਾਂਗੇ, ਸਿਰਫ ਸੋਚਣ ਨਾਲ ਜਾਂ ਬੋਲਣ ਨਾਲ ਇਹ ਚੀਜ਼ਾਂ ਹੋ ਜਾਣਗੀਆਂ, ਆਪਣੇ ਆਪ ਕੰਮ ਇੱਦਾਂ ਹੋ ਜਾਏਗਾ। ਨਹੀਂ, ਉਸ ਕੰਮ ਲਈ ਤੁਸੀਂ ਮਿਹਨਤ ਵੀ ਕਰਨੀ ਆ, ਨਾਲ ਨਾਲ ਆਪਦੀ ਕਿਰਤ ਕਰਦੇ ਰਹਿਣਾ, ਠੀਕ ਹੈ। ਸੋ ਇਹ ਗੱਲ ਹਮੇਸ਼ਾ ਧਿਆਨ ਦੇ ਵਿੱਚ ਰੱਖਿਓ। ਤੇ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਦੇਖੋ ਆਪਾਂ ਇਸ ਚੈਨਲ ਤੇ ਕਈ ਵਾਰੀ ਗੁਰਬਾਣੀ ਦੀ ਵੀਡੀਓਜ਼ ਵੀ ਪਾਉਂਦੇ ਹਾਂ, ਕਈ ਵਾਰੀ ਮੈਂ law of attraction the video ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਸੋ ਜਿਹੜੀ ਅੱਜ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ law of attraction ਦੀ ਇੱਕ ਟੈਕਨੀਕ ਹੀ ਹੈ। law of attraction ਦੇ ਵਿੱਚ ਅਸੀਂ ਆਪਣੇ ਮਾਈਂਡ ਨੂੰ ਚਲਾਉਣਾ ਸਿੱਖਦੇ ਹਾਂ, ਆਪਦੇ ਕਾਬੂ ਵਿੱਚ ਕਰਨਾ ਸਿੱਖਦੇ ਹਾਂ। ਤੇ ਜਿਹੜਾ ਇਨਸਾਨ ਕਹਿੰਦੇ ਆਪਦੇ ਦਿਮਾਗ ਨੂੰ ਆਪਣੇ ਕਾਬੂ ਵਿੱਚ ਕਰਨਾ ਸਿੱਖ ਜਾਂਦਾ ਨਾ, ਉਹ ਜ਼ਿੰਦਗੀ ਦੀ ਹਰ ਖੁਸ਼ੀ ਨੂੰ ਪ੍ਰਾਪਤ ਕਰ ਲੈਂਦਾ। ਮਤਲਬ ਤੁਸੀਂ ਇਹ ਸਮਝ ਲਓ ਵੀ ਉਹ ਚਿੰਤਾਵਾਂ ਤੋਂ, ਪਰੇਸ਼ਾਨੀਆਂ ਤੋਂ ਕਿਤੇ ਪਰੇ ਹੋ ਜਾਂਦਾ। ਉਹਨੂੰ ਉਹ ਤਰੀਕਾ, ਉਹ ਰਸਤਾ ਸਮਝ ਆ ਜਾਂਦਾ ਜਿਹਦੇ ਨਾਲ ਉਹਨੂੰ ਪਤਾ ਚੱਲਦਾ ਕਿ ਉਹ ਆਪਦੀ ਜ਼ਿੰਦਗੀ 'ਚ ਕਾਮਯਾਬ ਕਿਵੇਂ ਹੋ ਸਕਦਾ, ਆਪਦੇ ਸੁਪਨਿਆਂ ਨੂੰ ਪੂਰਾ ਕਿਵੇਂ ਕਰ ਸਕਦਾ। ਤੇ ਇਹ ਚੀਜ਼ ਮੈਂ ਨਹੀਂ ਕਹਿੰਦੀ, ਇਹ ਸਾਇੰਸ ਕਹਿੰਦੀ ਹੈ। ਠੀਕ ਹੈ ਜੀ। ਸੋ ਹੁਣ ਤੁਸੀਂ ਕਰਨਾ ਕੀ ਹੈ, ਚਾਰ ਪੰਜ ਵਜੇ ਉੱਠ ਕੇ ਕਿਹੜਾ ਉਹ ਸ਼ਬਦ ਹੈ ਜਿਹੜਾ ਬੋਲਣਾ। ਸਿਰਫ ਅਗਰ ਉਹ ਇੱਕ ਸ਼ਬਦ ਤੁਸੀਂ ਬੋਲ ਲਿਆ ਨਾ, ਤੁਹਾਡੀ ਜ਼ਿੰਦਗੀ ਟੋਟਲੀ ਚੇਂਜ ਹੋ ਜੂਗੀ, ਬਿਲਕੁਲ ਬਦਲ ਜੂਗੀ। ਤੇ ਬੋਲਣਾ ਕਿਸ ਤਰੀਕੇ ਨਾਲ ਆ, ਜਿਵੇਂ ਮੰਨ ਲਓ ਤੁਸੀਂ ਸਵੇਰੇ ਉੱਠਦੇ ਹੋ, ਹੁਣ ਚਾਰ ਪੰਜ ਵਜੇ ਦਾ ਆਪਾਂ ਟਾਈਮ ਕਿਉਂ ਲੈਤਾ ਹੈ? ਕਿਉਂਕਿ ਦੇਖੋ ਸਾਰੇ ਦੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਸਾਰੇ ਰਾਤ ਦੀ ਜਿਹੜੀ ਨੈਗੇਟਿਵ ਐਨਰਜੀ ਹੈ ਖਤਮ ਹੋ ਜਾਂਦੀ ਹੈ ਅੰਮ੍ਰਿਤ ਵੇਲੇ ਆ ਕੇ। ਵੈਸੇ ਤਾਂ ਜਦੋਂ ਵੀ ਤੁਸੀਂ ਉੱਠਦੇ ਹੋ, ਜੇ ਤੁਸੀਂ ਚਾਰ ਵਜੇ ਤੋਂ ਪਹਿਲਾਂ ਉੱਠਦੇ ਹੋ, ਤਿੰਨ ਵਜੇ ਉੱਠਦੇ ਹੋ, ਦੋ ਵਜੇ ਉੱਠਦੇ ਹੋ, ਤਾਂ ਉਸ ਸਮੇਂ ਵੀ ਤੁਸੀਂ ਇਹਨੂੰ ਬੋਲ ਸਕਦੇ ਹੋ। ਠੀਕ ਹੈ, ਤੁਸੀਂ ਬੈੱਡ ਤੋਂ ਪੈਰ ਲਾਹੁਣ ਤੋਂ ਪਹਿਲਾਂ ਪਹਿਲਾਂ ਜਿਹੜਾ ਸਿਰਫ ਪੰਜ ਮਿੰਟ ਇਹਨੂੰ ਬੋਲ ਸਕਦੇ ਹੋ। ਤੇ ਆਪਾਂ ਇਹ ਕਹਿ ਸਕਦੇ ਹਾਂ ਬੈੱਡ ਤੋਂ ਥੱਲੇ ਪੈਰ ਲਾਹੁਣ ਤੋਂ ਪਹਿਲਾਂ ਹੀ ਆਪਾਂ ਇਹ ਕਿਉਂ ਗੱਲ ਕਹਿ ਰਹੇ ਹਾਂ, ਕਿਉਂਕਿ ਦੇਖੋ ਜਿਹੜਾ ਸਾਡਾ subconscious mind ਹੁੰਦਾ, ਜਦੋਂ ਆਪਾਂ ਸੌਂ ਕੇ ਉੱਠਦੇ ਹਾਂ ਉਦੋਂ ਜ਼ਿਆਦਾ ਐਕਟਿਵ ਹੁੰਦਾ, ਉਹ ਨੈਗੇਟਿਵ ਐਨਰਜੀ ਜਾਂ ਆਪਾਂ ਕਹਿ ਸਕਦੇ ਹਾਂ ਨੈਗੇਟਿਵ ਸੋਚ ਤੋਂ ਉਹ ਬਿਲਕੁਲ ਫ੍ਰੀ ਹੁੰਦਾ, ਖਾਲੀ ਹੁੰਦਾ। ਉਸ ਸਮੇਂ ਉਸ ਸਮੇਂ ਆਪਾਂ ਕੋਈ ਪਰੇਸ਼ਾਨੀਆਂ 'ਚ ਤਾਂ ਹੁੰਦੇ ਨਹੀਂ, ਆਪਾਂ ਕੋਈ ਨੈਗੇਟਿਵ ਚੀਜ਼ ਨਹੀਂ ਸੋਚ ਰਹੇ ਹੁੰਦੇ। ਉਸ ਸਮੇਂ ਅਗਰ ਆਪਾਂ ਇੱਦਾਂ ਦਾ ਸ਼ਬਦ ਬੋਲਦੇ ਹਾਂ ਨਾ, ਤਾਂ ਉਹ positive energy ਨੂੰ ਹੋਰ ਜ਼ਿਆਦਾ ਕ੍ਰੀਏਟ ਕਰਦਾ। ਸਾਡੇ ਦਿਮਾਗ ਦੇ ਵਿੱਚੋਂ ਨੈਗੇਟਿਵ ਸੋਚਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਪੋਜ਼ੀਟਿਵ ਸੋਚਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਸੋ ਬੋਲਣਾ ਕੀ ਹੈ, ਤੁਸੀਂ ਸਵੇਰੇ ਉੱਠ ਕੇ ਮੰਨ ਲਓ ਤੁਸੀਂ ਹਨਾ ਆਪਦੀ ਜ਼ਿੰਦਗੀ 'ਚ ਇਹ ਸੋਚ ਰਹੇ ਹੋ ਵੀ ਮੈਂ ਆਹ ਕੰਮ ਦੇ ਵਿੱਚ ਸਫਲ ਨਹੀਂ ਹੋਇਆ, ਤੁਸੀਂ ਇਹ ਸੋਚ ਰਹੇ ਹੋ। ਹੁਣ ਤੁਸੀਂ ਆਪਦੀ ਜ਼ਿੰਦਗੀ 'ਚ ਸਫਲ ਹੋਣਾ ਚਾਹੁੰਦੇ ਹੋ ਤਾਂ ਫਿਰ ਉਹਦੇ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਸਭ ਤੋਂ ਪਹਿਲਾਂ ਤਾਂ ਉਹ ਲਾਈਨ ਸੋਚਣੀ ਬੰਦ ਕਰਨੀ ਹੈ ਵੀ ਮੈਂ ਸਫਲ ਨਹੀਂ ਹੋਇਆ ਜਾਂ ਮੈਂ ਨਹੀਂ ਹੋ ਸਕਦਾ, ਇਹ ਚੀਜ਼ ਸੋਚਣੀ ਬੰਦ ਕਰਨੀ ਆ। ਤੁਸੀਂ ਕੀ ਬੋਲਣਾ ਸ਼ੁਰੂ ਕਰਨਾ ਹੈ, thank you universe, ਮੈਂ ਸਫਲ ਹਾਂ। ਇਹਦੇ ਨਾਲ ਕੀ ਹੋਊਗਾ, ਇਹ ਲਾਈਨ ਤੁਸੀਂ ਪੰਜ ਮਿੰਟ ਬਾਰ-ਬਾਰ ਬੋਲਣੀ ਆ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਮਾਈਂਡ ਹੈ, subconscious mind ਹੈ, ਉਹ ਨੈਗੇਟਿਵ ਐਨਰਜੀ ਨੂੰ ਛੱਡਦਾ ਹੈ। ਸਾਇੰਸ ਕਹਿੰਦੀ ਹੈ, ਦੇਖੋ ਇੱਕ ਨਾ ਤੁਸੀਂ ਸ਼ਾਇਦ ਸੁਣਿਆ ਹੋਣਾ, ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਵੀ ਜਿਹੜੀ ਆਦਤ ਹੁੰਦੀ ਆ ਬੰਦੇ ਦੀ ਉਹ ਬੰਦਾ ਕਦੇ ਨਹੀਂ ਛੱਡ ਸਕਦਾ। ਪਰ ਸਾਇੰਸ ਕਹਿੰਦੀ ਵੀ ਜੇ ਇੱਕੀ ਦਿਨ ਕੋਈ ਵੀ ਬੰਦਾ ਕਿਸੇ ਗੱਲ ਨੂੰ ਕਰਦਾ ਲਗਾਤਾਰ, ਠੀਕ ਹੈ, ਤਾਂ ਉਹ ਉਹਦੀ ਆਦਤ ਬਣ ਜਾਂਦੀ ਹੈ। ਸੋ ਆਦਤ ਨੂੰ ਛੱਡਣਾ ਜਾਂ ਨਵੀਂ ਆਦਤ ਨੂੰ ਅਪਣਾਉਣਾ ਤੁਹਾਡੇ ਆਪਣੇ ਹੱਥ ਵਿੱਚ ਆ। ਜੇ ਤੁਸੀਂ ਇੱਕੀ ਦਿਨ ਲਗਾਤਾਰ ਇਹ ਚੀਜ਼ ਬੋਲਦੇ ਹੋ ਨਾ ਕਿ thank you universe, ਮੈਂ ਸਫਲ ਹਾਂ, thank you universe, ਮੈਂ ਸਫਲ ਹਾਂ, ਮੈਂ ਖੁਸ਼ ਹਾਂ, ਸਭ ਕੁਝ ਠੀਕ ਹੋ ਰਿਹਾ ਹੈ, ਸਾਰੇ ਕੰਮ ਬਣਦੇ ਜਾ ਰਹੇ ਆ, ਇਹਦੇ ਨਾਲ ਕੀ ਹੋਊਗਾ? ਦੇਖੋ, ਇੱਕ ਚੀਜ਼ ਇਹ ਵੀ ਸਮਝਦੇ ਹਾਂ ਆਪਾਂ ਵੀ ਆਪਾਂ ਨੂੰ ਆਪਣੇ ਵੱਡੇ ਵੀ ਕਹਿੰਦੇ ਹੁੰਦੇ ਆ ਵੀ ਕੋਈ ਵੀ ਕੰਮ ਜੇ ਆਪਾਂ ਖੁਸ਼ੀ ਮਨ ਨਾਲ ਕਰਦੇ ਹਾਂ, ਖੁਸ਼ ਹੋ ਕੇ ਕਰਦੇ ਹਾਂ, ਉਹਦੇ ਜਿਹੜਾ ਫਲ ਵੀ ਸਾਨੂੰ ਬਹੁਤ ਵਧੀਆ ਮਿਲਦਾ ਹੈ ਤੇ ਉਹਦੇ ਕੰਮ ਦੇ ਕਾਮਯਾਬ ਹੋਣ ਦੇ ਚਾਂਸ ਵੀ ਵੱਧ ਜਾਂਦੇ ਆ, ਤਾਂ ਅਸੀਂ ਉਹਦੇ ਵਿੱਚ ਹਮੇਸ਼ਾ ਕਾਮਯਾਬ ਹੁੰਦੇ ਹਾਂ। ਪਰ ਕਹਿੰਦੇ ਹੁੰਦੇ ਆ ਜੇ ਕੋਈ ਵੀ ਕੰਮ ਆਪਾਂ ਮਨੇ ਜਿਹੜਾ ਮਰੇ ਹੋਏ ਮਨ ਦੇ ਨਾਲ ਕਰਦੇ ਆ ਨਾ, ਕਹਿਣ ਦਾ ਮਤਲਬ ਵੀ ਦਿਲ ਨਹੀਂ ਕਰਦਾ ਉਸ ਕੰਮ ਨੂੰ ਕਰਨ ਲਈ, ਧੱਕੇ ਨਾਲ ਕਰ ਰਹੇ ਹਾਂ, ਤਾਂ ਉਹ ਕੰਮ ਕਦੇ ਵੀ ਨਾ ਤਾਂ ਵਾਧਾ ਫੁੱਲਦਾ ਹੈ, ਨਾ ਉਹਦੇ ਵਿੱਚ ਸਾਨੂੰ ਤਰੱਕੀ ਮਿਲਦੀ ਹੈ। ਪਰ ਜੇ ਆਪਾਂ ਖੁਸ਼ੀ ਮਨ ਦੇ ਨਾਲ ਕਰਦੇ ਹਾਂ ਤਾਂ ਫਿਰ ਉਹਦੇ ਵਿੱਚ ਸਾਨੂੰ ਹਮੇਸ਼ਾ ਕਾਮਯਾਬੀ ਮਿਲਦੀ ਆ। ਤੇ ਜਦੋਂ ਆਪਾਂ ਇਹ ਲਾਈਨਾਂ ਬੋਲਦੇ ਹਾਂ, ਸਾਡਾ ਮਾਈਂਡ ਜਿਹੜਾ ਉਹ ਨੈਗੇਟਿਵ ਐਨਰਜੀ ਨੂੰ ਛੱਡਦਾ, positive energy ਨੂੰ ਅਪਣਾ ਲੈਂਦਾ। ਫਿਰ ਉਹ ਸਾਡਾ ਮਨ ਜਿਹੜਾ ਅੰਦਰੋਂ ਖੁਸ਼ ਰਹਿੰਦਾ। ਖੁਸ਼ੀ ਦੇ ਨਾਲ ਫਿਰ ਆਪਾਂ ਦਿਨ ਦੀ ਸ਼ੁਰੂਆਤ ਕਰਦੇ ਹਾਂ। ਦਿਨੇ ਆਪਾਂ ਜੋ ਵੀ ਕੰਮ ਧੰਦੇ ਕਰਦੇ ਹਾਂ, ਫਿਰ ਆਪਾਂ ਖੁਸ਼ੀ ਮਨ ਦੇ ਨਾਲ ਕਰ ਰਹੇ ਹਾਂ, ਇੱਕ positive energy ਦੇ ਨਾਲ ਕਰ ਰਹੇ ਹਾਂ। ਉਹਦੇ ਨਾਲ ਕੀ ਆ, ਉਹਨਾਂ ਕੰਮਾਂ ਦੇ ਵਿੱਚ ਕਾਮਯਾਬ ਹੋਣ ਦੀ ਸਾਡੀ ਜਿਹੜੀ ਚਾਂਸ ਆ ਵੱਧ ਜਾਂਦੇ ਆ। ਠੀਕ ਹੈ ਜੀ। ਸੋ ਇਸ ਕਰਕੇ ਇਹ ਤੁਸੀਂ ਰੋਜ਼ ਦਾ ਰੂਟੀਨ ਬਣਾ ਲਓ। ਸਾਇੰਸ ਇਹ ਕਹਿੰਦੀ ਹੈ ਅਗਰ ਇੱਕੀ ਦਿਨ ਕੋਈ ਵੀ ਬੰਦਾ ਕੋਈ ਵੀ ਆਦਤ, ਜਿਵੇਂ ਹੁਣ ਇੱਕ ਸੋਹਣੀ ਬਹੁਤ ਸੋਹਣੀ ਉਦਾਹਰਣ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਹਨਾ, ਸ਼ੁਰੂ ਦੇ ਵਿੱਚ ਤੁਸੀਂ ਵੀ ਐਕਸਪੀਰੀਅੰਸ ਕੀਤੀਆਂ ਹੋਣੀਆਂ ਚੀਜ਼ਾਂ, ਜਦੋਂ ਸ਼ੁਰੂ ਸ਼ੁਰੂ 'ਚ ਉੱਠਣਾ ਸ਼ੁਰੂ ਕੀਤਾ ਹੋਣਾ ਤਾਂ ਉਦੋਂ ਬਹੁਤ ਮੁਸ਼ਕਿਲ ਆਈਆਂ ਹੋਣੀਆਂ, ਨੀਂਦ ਆਉਂਦੀ ਹੋਣੀ ਆ, ਦਿਲ ਨਹੀਂ ਕਰਦਾ ਹੋਣਾ। ਪਰ ਜਦੋਂ ਆਪਾਂ ਨੂੰ ਇੱਕ ਮਹੀਨਾ ਹੋ ਗਿਆ ਲਗਾਤਾਰ ਉੱਠਦਿਆਂ ਨੂੰ, ਇੱਕ ਮਹੀਨੇ ਬਾਅਦ ਤੁਸੀਂ ਐਂ ਸਮਝ ਲਓ ਵੀ ਉਸ ਟਾਈਮ ਆਪਣੇ ਆਪ ਅੱਖ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਉੱਠ ਕੇ ਪਾਠ ਕਰਦੇ ਹੋ, ਤੁਹਾਨੂੰ ਨੀਂਦ ਵੀ ਨਹੀਂ ਆਉਂਦੀ, ਤੁਹਾਡੀ ਇੱਕ ਹੈਬਿਟ ਬਣ ਜਾਂਦੀ ਆ। ਤੁਸੀਂ ਜੇ ਮੰਨ ਲਓ ਇੱਕ ਦਿਨ ਫਿਰ ਨਾਗਾ ਵੀ ਪਾਤਾ, ਤੁਸੀਂ ਨਹੀਂ ਉੱਠੇ ਉਸ ਟਾਈਮ, ਤਾਂ ਤੁਹਾਡਾ ਸਾਰਾ ਦਿਨ ਸਰੀਰ ਤੁਹਾਡਾ ਸਾਥ ਨਹੀਂ ਦਿੰਦਾ, ਕਿਉਂਕਿ ਤੁਹਾਡੇ ਸਰੀਰ ਨੂੰ ਆਦਤ ਪੈ ਜਾਂਦੀ ਹੈ ਉਸ ਚੀਜ਼ ਦੀ ਜੋ ਤੁਸੀਂ ਇੱਕੀ ਦਿਨ ਲਗਾਤਾਰ ਕਰ ਲਿਆ। ਠੀਕ ਹੈ। ਇਸ ਕਰਕੇ ਕੋਈ ਵੀ ਬੁਰੀ ਆਦਤ ਅਗਰ ਛੱਡਣੀ ਆ ਤਾਂ ਇੱਕੀ ਦਿਨ ਤੁਸੀਂ ਉਹਦਾ ਜਿਹੜਾ ਹੈਗਾ ਆਪਾਂ ਕਹਿੰਦੇ ਆ ਪ੍ਰੈਕਟਿਸ ਕਰਕੇ ਦੇਖੋ। ਜੇ ਕੋਈ ਨਵੀਂ ਆਦਤ ਅਪਣਾਉਣੀ ਆ ਤਾਂ ਵੀ ਤੁਸੀਂ ਇੱਕੀ ਦਿਨ ਘੱਟ ਤੋਂ ਘੱਟ ਲਗਾਤਾਰ ਰੋਜ਼ ਡੇਲੀ ਉਹਦੀ ਆਦਤ ਕਰਕੇ ਦੇਖੋ, ਉਹਨੂੰ ਉਸ ਚੀਜ਼ ਦੀ ਪ੍ਰੈਕਟਿਸ ਕਰਕੇ ਦੇਖੋ, ਤਾਂ ਫਿਰ ਤੁਸੀਂ ਆਪ ਦੇਖੋਗੇ ਵੀ ਤੁਸੀਂ ਆਪਦੀ ਜ਼ਿੰਦਗੀ ਨੂੰ ਜਿਹੜੀ ਬਦਲਣ ਦੀ ਤਾਕਤ ਆ ਨਾ ਤੁਹਾਡੇ ਆਪਣੇ ਹੱਥ 'ਚ ਹੈ। ਇਹਦੇ ਨਾਲ ਕੀ ਆ, ਸਾਡਾ ਮਾਈਂਡ ਸਾਡੇ ਕੰਟਰੋਲ 'ਚ ਆਉਂਦਾ। ਔਰ ਜੇ ਆਪਦੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਤਾਂ ਸਾਡੇ ਮਾਈਂਡ ਦਾ ਸਾਡੇ ਕੰਟਰੋਲ 'ਚ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਦੇਖੋ ਮਾਈਂਡ ਹੀ ਆ ਜਿਹੜਾ, ਇਹ ਨਹੀਂ ਮੈਂ ਕਹੂੰਗੀ ਵੀ ਇਹ ਕਦੇ ਨੈਗੇਟਿਵ ਨਹੀਂ ਸੋਚੂਗਾ, ਹਮੇਸ਼ਾ ਪੋਜ਼ੀਟਿਵ ਹੀ ਸੋਚੂਗਾ, ਪਰ ਜਦੋਂ ਵੀ ਨੈਗੇਟਿਵ ਸੋਚਣਾ ਸ਼ੁਰੂ ਕਰਦਾ ਤੁਸੀਂ ਆਪਣੇ ਆਪ ਨੂੰ ਰੋਕਣਾ, ਤੁਸੀਂ ਰੋਕ ਕੇ ਆਪਣੇ ਮਾਈਂਡ ਨੂੰ ਇਹ ਚੀਜ਼ ਬਾਰ-ਬਾਰ ਦਿਨ ਦੇ ਟਾਈਮ ਵੀ ਨਾ ਅਗਰ ਤੁਹਾਡੇ ਦਿਮਾਗ 'ਚ ਨੈਗੇਟਿਵ ਸੋਚ ਆ ਗਈ ਵੀ ਮੈਂ ਤਾਂ ਇਹ ਕਰ ਹੀ ਨਹੀਂ ਸਕਦਾ, ਮੈਂ ਇਸ ਲਾਇਕ ਨਹੀਂ, ਮੇਰਾ ਇਹ ਕੰਮ ਨਹੀਂ ਹੋ ਸਕਦਾ, ਜਾਂ ਸਾਡੇ ਨਾਲ ਇੱਦਾਂ ਕਿਉਂ ਹੁੰਦਾ, ਤਾਂ ਤੁਸੀਂ ਜਦੋਂ ਦਿਨ ਦੇ ਟਾਈਮ ਵੀ ਅਗਰ ਉਹ ਚੀਜ਼ਾਂ ਬੋਲਣੀਆਂ ਸ਼ੁਰੂ ਕਰੋਗੇ ਨਾ ਤਾਂ ਤੁਹਾਡਾ ਮਾਈਂਡ ਜਿਹੜਾ ਉਸੇ ਟਾਈਮ ਤੁਸੀਂ ਮਹਿਸੂਸ ਕਰੋਗੇ ਉਸੇ ਵਕਤ ਹੀ ਪੋਜ਼ੀਟਿਵ ਹੋ ਜਾਊਗਾ। ਉਸੇ ਟਾਈਮ ਤੁਸੀਂ ਇੱਕ ਅੰਦਰੋਂ ਇੱਕ ਅਲੱਗ ਜਿਹਾ ਹੌਸਲਾ ਆਊਗਾ, ਤੁਹਾਡੀ ਸੋਚ ਚੜ੍ਹਦੀ ਕਲਾ ਵਾਲੀ ਹੋ ਜਾਊਗੀ। ਅੱਛਾ, ਇੱਕ ਚੀਜ਼ ਮੈਂ ਹੋਰ ਬਹੁਤ ਸੋਹਣੀ ਉਦਾਹਰਣ ਤੁਹਾਨੂੰ ਦੱਸਦੀ ਹਾਂ।
ਗੁਰੂ ਸਾਹਿਬ ਜੀ ਨੇ ਆਪਾਂ ਨੂੰ ਹਦਾਇਤ ਦਿੱਤੀ ਹੈ, ਹੁਕਮ ਦਿੱਤਾ ਹੈ ਕਿ ਢਹਿੰਦੀ ਕਲਾ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੀ ਸੋਚ ਰੱਖਣੀ ਹੈ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਉਹਦੇ ਪਿੱਛੇ ਕਾਰਨ ਕੀ ਹੈ ਕਿ ਕਦੇ ਵੀ ਚਿੰਤਾ ਨਹੀਂ ਕਰਨੀ, ਨੈਗੇਟਿਵ ਸੋਚ ਨਹੀਂ ਰੱਖਣੀ, ਹਾਏ ਹਾਏ ਮਰੂ ਮਰੂ ਨਹੀਂ ਕਰਨਾ। ਉਹਦਾ ਕਾਰਨ ਇਹੀ ਆ, ਜਦੋਂ ਆਪਾਂ ਚੜ੍ਹਦੀ ਕਲਾ 'ਚ ਰਹਿੰਦੇ ਹਾਂ, ਹਮੇਸ਼ਾ ਹੌਸਲੇ ਬੁਲੰਦ ਰੱਖਦੇ ਹਾਂ, ਤਾਂ ਇੱਕ ਨਾ ਇੱਕ ਦਿਨ ਜਾ ਕੇ ਸਾਨੂੰ ਕਾਮਯਾਬੀ ਜ਼ਰੂਰ ਮਿਲਦੀ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।